ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੌਸਮ ਆਰਟ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਸੋਹਣਾ ਜਿਹਾ ਡਿਜ਼ਾਈਨ ਲੈ ਕੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਹੈ ਤੇ ਤੁਸੀਂ ਇਸ ਨੂੰ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਬਣਾ ਸਕਦੇ ਜੇ। ਖਾਸ ਕਰ ਇਹ ਵਾਲਾ ਡਿਜ਼ਾਈਨ ਜਿਹੜਾ ਲੇਡੀਜ਼ ਕੋਟੀ ਤੇ ਜਾਂ ਬੱਚਿਆਂ ਦੀ ਕੋਟੀ ਤੇ ਬਹੁਤ ਹੀ ਪਿਆਰਾ ਲੱਗੇਗਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ, ਛੋਟਾ ਛੋਟਾ ਡਿਜ਼ਾਈਨ ਹੈ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹਨੂੰ ਆਪਾਂ ਬਣਾ ਸਕਦੇ ਹਾਂ।
ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਤਿੰਨ ਤਿੰਨ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਨੇ। ਤਿੰਨ ਕੁੰਡੇ, ਤਿੰਨ ਕੁੰਡੇ, ਤਿੰਨ ਕੁੰਡੇ, ਇਸੇ ਤਰ੍ਹਾਂ ਤਿੰਨ ਤਿੰਨ ਕੁੰਡੇ ਲੈ ਕੇ ਦੋਨੋਂ ਸਾਈਡ ਤੇ ਇੱਕ ਇੱਕ ਕੁੰਡਾ ਵਾਧੂ ਲੈ ਲੈਣਾ ਹੈ ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। 6 ਸਲਾਈਆਂ ਦਾ ਟੋਟਲ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ। ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰ ਲੈਣਾ ਹੈ। ਨੀਚੇ ਪਹਿਲਾਂ ਤੁਸੀਂ ਬਾਰਡਰ ਜ਼ਰੂਰ ਬਣਾ ਲੈਣਾ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਜਿਹੜੀ ਆਪਾਂ ਸਿੱਧੀ ਸਿੱਧੀ ਬਣਾ ਲਾਂਗੇ। ਬਹੁਤ ਸੌਖਾ ਜਿਹਾ ਡਿਜ਼ਾਈਨ ਹੈ ਪਰ ਬਹੁਤ ਹੀ ਪਿਆਰਾ ਲੱਗਦਾ ਬਣਿਆ ਹੋਇਆ। ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਬਣਾ ਕੇ ਰੈਡੀ ਕਰ ਸਕਦੇ ਜੇ। ਹਰ ਰੰਗ ਤੇ ਇਹ ਵਾਲਾ ਡਿਜ਼ਾਈਨ ਜਿਹੜਾ ਉੱਠ ਜਾਣਾ ਹੈ। ਮੈਂ ਇੱਥੇ ਯੈਲੋ ਤੇ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ ਤੇ ਕਰੀਮ ਰੰਗ ਤੇ ਵੀ ਬਣਾਇਆ ਹੋਇਆ ਹੈ। ਤੁਸੀਂ ਇਸ ਨੂੰ cream, white, green, yellow, black ਕਿਸੇ ਕਲਰ ਤੇ ਵੀ ਬਣਾ ਸਕਦੇ ਜੇ। ਇਹ ਡਿਜ਼ਾਈਨ ਜਿਹੜਾ ਇਹ ਬਲੈਕ ਕਲਰ ਤੇ ਵੀ ਬਣ ਜਾਏਗਾ। ਪਹਿਲੀ ਸਿਲਾਈ ਸਿੱਧੀ ਸਿੱਧੀ ਬਣਾ ਲਈ, ਹੁਣ ਦੂਸਰੀ ਸਿਲਾਈ ਉਲਟੀ ਉਲਟੀ ਬਣਾਵਾਂਗੇ ਤੇ ਐਂਡ ਤੱਕ ਵੇਖਿਓ ਡਿਜ਼ਾਈਨ, ਫੇਰ ਹੀ ਤੁਹਾਨੂੰ ਸਮਝ ਲੱਗੇਗਾ। ਜੇ ਤੁਸੀਂ ਵਿੱਚ ਛੱਡ ਦਿੱਤਾ ਤੇ ਡਿਜ਼ਾਈਨ ਤੁਹਾਨੂੰ ਸਮਝ ਨਹੀਂ ਆਉਣਾ। ਪੂਰਾ ਡਿਜ਼ਾਈਨ ਜਿਹੜਾ ਕਿਸ ਤਰ੍ਹਾਂ ਬਣੇਗਾ ਐਂਡ ਤੱਕ ਤੁਸੀਂ ਦੇਖਣਾ ਹੈ। ਦੂਸਰੀ ਸਿਲਾਈ ਜਿਹੜੀ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਦੋ ਸਿਲਾਈਆਂ ਬਣ ਗਈਆਂ। ਹੁਣ ਆ ਗਏ ਆ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਤੀਸਰੀ ਸਿਲਾਈ ਸਿੱਧੇ ਪਾਸਿਓਂ ਵੇਖੋ ਕਿਵੇਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਵਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡੇ ਲਵਾਂਗੇ ਇਸ ਤਰ੍ਹਾਂ। ਤਿੰਨ ਕੁੰਡੇ ਲੈ ਕੇ ਤਿੰਨ ਕੁੰਡਿਆਂ ਨੂੰ ਇਕੱਠੇ ਬੁਣ ਦੇਣਾ ਵਾ ਇਸ ਤਰ੍ਹਾਂ। ਤਿੰਨ ਕੁੰਡਿਆਂ ਨੂੰ ਇਕੱਠੇ ਬੁਣਤਾ, ਵਿੱਚ ਫਿਰ ਇੰਜ ਕਰਕੇ ਇੱਕ ਜਾਲੀ ਪਾ ਲਈ। ਇਹ ਦੂਸਰਾ ਕੁੰਡਾ ਹੋ ਗਿਆ। ਫਿਰ ਇੱਕ ਵਾਰ ਇਹਨਾਂ ਨੂੰ ਇਕੱਠੇ ਬੁਣਤਾ, ਫਿਰ ਇੱਕ ਵਾਰ ਇਸ ਤਰ੍ਹਾਂ ਧਾਗਾ ਘੁਮਾ ਕੇ ਦੁਬਾਰਾ ਉਣਤਾ। ਇਹ ਹੁਣ ਸਾਡੇ ਤਿੰਨ ਕੁੰਡਿਆਂ ਤੋਂ ਪੰਜ ਕੁੰਡੇ ਹੋ ਗਏ ਨੇ। ਆ ਵੇਖੋ, 1, 2, 3, 4 ਤੇ 5। ਫਿਰ ਇਹੀ ਪੰਜ ਕੁੰਡੇ ਰਿਪੀਟ ਕਰਨੇ ਨੇ। ਆ ਵੇਖੋ, ਪਹਿਲਾਂ ਇੱਕ ਵਾਰੀ ਇਸ ਤਰ੍ਹਾਂ ਉਲਟਾ ਬੁਣ ਲਿਆ, ਫਿਰ ਉੱਪਰੋਂ ਜਾਲੀ ਪਾਤੀ, ਦੂਸਰਾ ਕੁੰਡਾ ਹੋ ਗਿਆ। ਇੱਕ ਵਾਰ ਦੁਬਾਰਾ ਬੁਣ ਲਿਆ, ਤੀਸਰਾ ਕੁੰਡਾ ਹੋ ਗਿਆ। ਫਿਰ ਇੱਕ ਵਾਰ ਜਾਲੀ ਪਾਤੀ, ਚੌਥਾ ਕੁੰਡਾ ਹੋ ਗਿਆ ਤੇ ਇੱਕ ਵਾਰ ਦੁਬਾਰਾ ਬੁਣ ਲਿਆ, ਪੰਜਵਾਂ ਕੁੰਡਾ ਹੋ ਗਿਆ। ਇਹ 3 ਤੋਂ ਸਾਡੇ 5 ਕੁੰਡੇ ਜਿਹੜੇ ਹੋ ਰਹੇ ਨੇ। ਫਿਰ ਵੇਖੋ, ਪਹਿਲਾਂ ਉਲਟਾ ਬੁਣ ਲਿਆ ਇਸ ਤਰ੍ਹਾਂ ਧਾਗਾ ਕਰਕੇ, ਫਿਰ ਇੱਕ ਵਾਰੀ ਬੁਣ ਲਿਆ, 3 ਕੁੰਡੇ ਹੋ ਗਏ, ਆ 4 ਹੋ ਗਏ ਤੇ ਆ 5 ਹੋ ਗਏ। ਪੂਰੀ ਸਿਲਾਈ ਦੇ ਵਿੱਚ ਇਹੋ ਹੀ 5 ਕੁੰਡੇ ਆਪਾਂ ਬਾਰ-ਬਾਰ ਰਿਪੀਟ ਕਰਨੇ ਆ। ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਇਹ ਹੁਣ ਤੀਸਰੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਚੌਥੀ ਸਿਲਾਈ ਆ ਉਲਟੇ ਪਾਸੇ ਹੋਏ ਵੀ ਤੁਸੀਂ ਧਿਆਨ ਨਾਲ ਦੇਖਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਇੱਕ ਕੁੰਡਾ ਇਹਨੂੰ ਉਲਟਾ ਬਣਾਵਾਂਗੇ। ਇੱਕ ਕੁੰਡਾ ਉਲਟਾ ਬਣਾ ਲਿਆ। ਹੁਣ ਅੱਗੇ ਸਾਡੇ ਕੋਲੋਂ ਬਚੇ ਨੇ 4 ਕੁੰਡੇ ਤੇ ਆ ਸੈਂਟਰ ਦੇ ਵਿੱਚ ਆਪਾਂ 3 ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਤੇ ਇੱਕ ਕੁੰਡਾ ਫੇਰ ਉਲਟਾ ਬਣਾ ਲੈਣਾ, ਫਿਰ ਇੱਕ ਕੁੰਡਾ ਉਲਟਾ, ਫਿਰ 3 ਕੁੰਡਿਆਂ ਨੂੰ ਜਿਹੜੇ ਆਪਾਂ 5 ਕੁੰਡੇ ਕੀਤੇ ਸੀ ਉਹਨਾਂ ਦੇ ਦੋਨਾਂ ਸਾਈਡਾਂ ਤੇ ਇੱਕ ਇੱਕ ਉਲਟਾ ਕੁੰਡਾ ਬਣਾਉਣਾ ਆ ਤੇ ਸੈਂਟਰ ਦੇ ਵਿੱਚ 3 ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਇਸ ਤਰੀਕੇ ਦੇ ਨਾਲ। ਇਹ ਫੇਰ ਸਾਡੇ 5 ਤੋਂ 3 3 ਕੁੰਡੇ ਬਚ ਗਏ ਨੇ। ਇਹ ਚੌਥੀ ਸਿਲਾਈ ਬਣਾ ਰਹੇ ਆ ਤੇ ਪੰਜਵੀਂ ਤੇ ਛੇਵੀਂ ਸਿਲਾਈ ਵੀ ਤੁਸੀਂ ਧਿਆਨ ਨਾਲ ਦੇਖਣੀ ਆ। ਇੱਕ ਕੁੰਡਾ ਉਲਟਾ ਤੇ ਆ ਸੈਂਟਰ ਦੇ ਵਿੱਚ ਆਪਾਂ 3 ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਵੀ ਉਲਟਾ। ਇਹ ਹੁਣ ਸਾਡੀ ਚੌਥੀ ਸਿਲਾਈ ਬਣ ਗਈ ਆ। ਹੁਣ ਪੰਜਵੀਂ ਸਿਲਾਈ ਵੇਖੋ ਕਿਵੇਂ ਬਣਾਉਣੀ ਆ, ਬਹੁਤ ਸੋਹਣਾ ਡਿਜ਼ਾਈਨ ਬਣੇਗਾ। ਪਹਿਲਾ ਕੁੰਡਾ ਉਤਾਰ ਲਿਆ, ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾਉਣੀ ਆ। ਪੂਰੀ ਸਿਲਾਈ ਸਿੱਧੀ ਸਿੱਧੀ ਬਣਾ ਲੈਣੀ ਆ। ਪੰਜਵੀਂ ਸਿਲਾਈ ਆ ਡਿਜ਼ਾਈਨ ਦੀ, ਸਿੱਧੇ ਪਾਸਿਓਂ ਪੂਰੀ ਸਿਲਾਈ ਸਿੱਧੀ ਬਣਾਉਣੀ ਆ। ਹੁਣ ਆ ਗਏ ਆ ਛੇਵੀਂ ਸਿਲਾਈ ਤੇ ਉਲਟੇ ਪਾਸੇ। ਛੇਵੀਂ ਸਿਲਾਈ ਵੇਖੋ ਕਿਵੇਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰ ਲੈਣਾ ਵਾ ਤੇ ਪੂਰੀ ਸਿਲਾਈ ਇਧਰੋਂ ਆਪਾਂ ਸਿੱਧੀ ਬਣਾਉਣੀ ਆ, ਇਧਰੋਂ ਸਿੱਧੀ ਫੇਰ ਬਣਾਉਣੀ ਆ। ਉਧਰੋਂ ਵੀ ਸਿੱਧੀ ਸਿਲਾਈ ਬਣਾਈ ਆ, ਹੁਣ ਇਧਰੋਂ ਵੀ ਸਿੱਧੀ ਸਿਲਾਈ ਬਣਾਉਣੀ ਆ। ਛੇਵੀਂ ਔਰ ਲਾਸਟ ਸਿਲਾਈ ਆ।
ਪੂਰੀ ਸਿੱਧੀ ਸਿੱਧੀ ਬਣਾ ਲੈਣੀ ਹੈ। ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲੈਣਾ। ਇਸ ਤਰ੍ਹਾਂ ਕਰਕੇ ਆਪਾਂ 6 ਸਲਾਈਆਂ ਬਣਾ ਲਈਆਂ। 6 ਸਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਇਵੇਂ ਲੱਗਦਾ ਹੈ ਤੇ ਜਦੋਂ ਆਪਾਂ ਅੱਗੇ ਤੋਂ ਅੱਗੇ ਇਹੀ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਆਏਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਜੇਕਰ ਤੁਹਾਨੂੰ ਵੀ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।